ਪੰਜਾਬ ਰੋਡਵੇਜ਼ ਦਾ ਸਰਕਾਰ ਜਿਹੜੀ ਹੈਗੀ ਹੈ ਉਹ ਬੇੜਾ ਗਰਕ ਕਰਨ ਜਾ ਰਹੀ ਹੈ।
ਪੰਜਾਬ ਸਰਕਾਰ ਦੀਆਂ ਕੋਝੀਆਂ ਤੇ ਮਾੜੀਆਂ ਹਰਕਤਾਂ।
ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਦਾ ਬੁਰਾ ਹਾਲ ਹੈ।
ਇਹ ਜਿਹੜੀਆਂ ਬੱਸਾਂ ਇਹ ਬੰਦ ਹੋਣੀਆਂ ਚਾਹੀਦੀਆਂ।
ਖਾਨ, ਪ੍ਰਧਾਨ ਪੰਜਾਬ ਰੋਡਵੇਜ਼ ਵਰਕਰ ਯੂਨੀਅਨ ਇੰਟਕ। ਅੱਜ ਅਸੀਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ ਪੰਜਾਬ ਰੋਡਵੇਜ਼ ਦੀ ਢਹਿੰਦੀ ਕਲਾ ਨੂੰ ਚੜ੍ਹਦੀ ਕਲਾ 'ਚ ਲਿਜਾਉਣ ਵਾਸਤੇ। ਇਹ ਸਾਡੇ ਜਿਹੜੇ ਸੁਝਾਅ ਹੈ ਉਹ ਸਰਕਾਰ ਸੁਣੇ। ਪੰਜਾਬ ਰੋਡਵੇਜ਼ ਦਾ ਸਰਕਾਰ ਜਿਹੜੀ ਹੈਗੀ ਹੈ ਉਹ ਬੇੜਾ ਗਰਕ ਕਰਨ ਜਾ ਰਹੀ ਹੈ। ਸਰਕਾਰ ਨੂੰ ਅਸੀਂ ਆਪਣੇ ਸੁਝਾਅ ਦੇਵਾਂਗੇ ਕਿ ਰੋਡਵੇਜ਼ ਜਿਹੜੀ ਹੈ ਉਹ ਕਦੇ ਘਾਟੇ 'ਚ ਨਹੀਂ ਜਾਂਦੀ, ਇਹ ਸਰਕਾਰ ਦਾ ਖਜ਼ਾਨਾ ਭਰ ਸਕਦੀ ਹੈ ਜੇ ਸਰਕਾਰ ਇਹਨੂੰ ਸਹੀ ਤਰੀਕੇ ਨਾਲ ਚਲਾਵੇ।
ਕਾਰਨ ਕੀ ਹੈ?
ਕਾਰਨ ਹੈਗਾ ਜੀ ਵੀ ਮਤਲਬ ਇਹ ਸਾਡੀ ਤਾਂ ਕੋਈ ਗੱਲ ਸੁਣਦੇ ਨਹੀਂ। ਹਾਲਾਂਕਿ ਯੂਨੀਅਨ ਜਿਹੜੀ ਹੈ ਉਹ ਸਰਕਾਰ ਔਰ ਮੁਲਾਜ਼ਮਾਂ ਦੇ ਵਿੱਚ ਕੜੀ ਦਾ ਕੰਮ ਕਰਦੀ ਹੈ, ਸਾਨੂੰ ਇਹਨਾਂ ਨੂੰ ਸੁਣਨਾ ਚਾਹੀਦਾ। ਪੰਜਾਬ ਰੋਡਵੇਜ਼ ਦੇ ਵਿੱਚ ਮੁਲਾਜ਼ਮਾਂ ਦੀਆਂ ਪ੍ਰਮੋਸ਼ਨਾਂ ਦਾ ਬੁਰਾ ਹਾਲ ਹੈ। ਬੜੀਆਂ ਬੜੀਆਂ ਪੋਸਟ ਜਿਹੜੀਆਂ ਪੋਸਟਾਂ ਖਾਲੀ ਪਈਆਂ, ਬੰਦੇ ਐਲੀਜੀਬਲ ਨੇ, ਸਰਕਾਰ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ। ਕਰਪਸ਼ਨ ਜਿਹੜੀ ਹੈਗੀ ਹੈ ਉਹ ਚੜ੍ਹਦੀ ਕਲਾ ਚੱਲ ਰਹੀ ਹੈ ਰੋਡਵੇਜ਼ ਦੇ ਵਿੱਚ। ਹਾਲਾਂਕਿ ਮੁੱਖ ਮੰਤਰੀ ਜੀ ਕਰਪਸ਼ਨ ਜਿਹੜੀ ਕਹਿੰਦੇ ਜ਼ੀਰੋ ਟੋਲਰੈਂਸ ਤੇ ਹੈ, ਪਰ ਰੋਡਵੇਜ਼ ਦੇ ਵਿੱਚ ਇਹ ਖਤਮ ਨਹੀਂ ਹੋਈ। ਪੱਕੀ ਭਰਤੀ ਜਿਹੜੀ ਕੋਈ ਨਹੀਂ ਹੋ ਰਹੀ। ਬੱਸਾਂ ਜਿਹੜੀਆਂ ਹੈਗੀਆਂ ਸਾਡੇ ਕੋਲ, ਉਹ ਬੱਸਾਂ ਦੇ ਹਿਸਾਬ ਦੇ ਨਾਲ ਵੀ ਸਾਡੇ ਕੋਲ ਸਟਾਫ ਹੈ ਨਹੀਂ। ਜਿਹੜੀਆਂ ਬੱਸਾਂ ਸਾਡੀਆਂ ਖੜ੍ਹੀਆਂ, ਤਕਰੀਬਨ ਡੇਢ ਲੱਖ ਕਿਲੋਮੀਟਰ ਅਸੀਂ ਰੋਜ਼ ਮਿਸ ਕਰ ਰਹੇ ਹਾਂ। ਸਾਡੇ ਜਿਹੜੇ ਡਾਇਰੈਕਟਰ ਸਾਹਿਬ ਲਾਏ ਵੇ ਆ, ਉਹਨਾਂ ਦਾ ਸਾਡੇ ਨਾਲ ਬੋਲ ਬੋਲਚਾਲ ਦਾ ਰਵੱਈਆ ਜਿਹੜਾ ਉਹ ਬਹੁਤ ਭੈੜਾ ਹੈ। ਉਹ ਗੱਲ ਸੁਣ ਕੇ ਵੀ ਰਾਜੀ ਨਹੀਂ। ਪਹਿਲਾਂ ਉਹਨੇ ਸਾਨੂੰ ਚੌਦਾਂ ਤਰੀਕ ਦੀ ਮੀਟਿੰਗ ਦਿੱਤੀ, ਉਹ ਬਿਨਾਂ ਕਿਸੇ ਕਾਰਨ ਤੋਂ ਉਹ ਜਿਹੜੀ ਅਠਾਈ ਤਰੀਕ ਦੀ ਕਰਤੀ, ਔਰ ਅਠਾਈ ਤਰੀਕ ਨੂੰ ਵੀ ਉਹਨਾਂ ਨੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ, ਸਾਡੇ ਨਾਲ ਮਿਸਬਿਹੇਵ ਕੀਤਾ।
ਠੀਕ।
ਮੇਰਾ ਨਾਮ ਸਰਵਿੰਦਰ ਕੁਮਾਰ।
ਅੱਜ ਜੋ ਪ੍ਰੈਸ ਕਾਨਫਰੰਸ ਕੀਤੀ, ਉਹਦੇ ਬਾਰੇ ਦੱਸੋ।
ਮੈਂ ਹਾਂਜੀ ਹਾਂਜੀ ਮੈਂ ਪੰਜਾਬ ਰੋਡਵੇਜ਼ ਸ਼ਡਿਊਲ ਕਾਸਟ ਯੂਨੀਅਨ ਦਾ ਪ੍ਰਧਾਨ ਹਾਂ, ਐਕਸ਼ਨ ਕਮੇਟੀ ਦਾ ਮੈਂਬਰ ਹਾਂ। ਜਿਹੜੀ ਅੱਜ ਪ੍ਰੈਸ ਕਾਨਫਰੰਸ ਇੱਥੇ ਕੀਤੀ ਗਈ ਆ, ਇਹ ਪੰਜਾਬ ਸਰਕਾਰ ਦੀਆਂ ਕੋਝੀਆਂ ਤੇ ਮਾੜੀਆਂ ਹਰਕਤਾਂ ਦੇ ਖਿਲਾਫ ਕੀਤੀ ਗਈ ਆ।
ਹੂੰ ਹੂੰ
ਸਰਕਾਰ ਕਹਿੰਦੀ ਆ, ਬੋਰਡ ਲਾਏ ਆ ਸਰਕਾਰ ਨੇ ਵੀ ਭ੍ਰਿਸ਼ਟਾਚਾਰ ਮੁਕਤ ਪੰਜਾਬ। ਅਸੀਂ ਦਾਅਵੇ ਨਾਲ ਕਹਿੰਦੇ ਆ ਕੋਈ ਭ੍ਰਿਸ਼ਟਾਚਾਰ ਮੁਕਤ ਪੰਜਾਬ ਨਹੀਂ, ਕਿਉਂਕਿ ਪੰਜਾਬ ਦੇ ਅੰਦਰ ਜਿਹੜਾ ਭ੍ਰਿਸ਼ਟਾਚਾਰ ਆ ਉਹ ਪਹਿਲਾਂ ਨਾਲੋਂ ਵੱਧ ਚੱਲ ਰਿਹਾ। ਉਹਦੇ ਅਸੀਂ ਸਬੂਤ ਦੇ ਸਕਦੇ ਹਾਂ। ਉਹਦਾ ਅਸੀਂ ਸਬੂਤ ਇਸ ਕਰਕੇ ਦੇ ਸਕਦੇ ਹਾਂ, jalandhar ਤੋਂ ਅੰਮ੍ਰਿਤਸਰ ਜਿਹੜੀ ਪ੍ਰਾਈਵੇਟ ਬੱਸ ਚੱਲਦੀ ਹੈ ਇੱਕ ਪਿਆਰ ਬੱਸ, ਉਹਦੀ ਹਰ ਵੀਹ ਮਿੰਟ ਦੀ ਸਰਵਿਸ ਆ। ਉਹ ਜਿਹੜੀ ਬੱਸ ਆ ਪਿਛਲੇ ਪੰਜ ਸਾਲਾਂ 'ਚ ਕਾਂਗਰਸ ਦੇ ਰਾਜ ਵਿੱਚ ਵੀ ਚੱਲਦੀ ਰਹੀ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ। ਹਾਲਾਂਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਆਪਸ ਵਿੱਚ ਕੋਈ ਮੇਲ ਨਹੀਂ, ਪਰ ਜਿਹੜੀਆਂ ਬੱਸਾਂ ਆ ਉਹ ਕਾਂਗਰਸੀ ਪਰਿਵਾਰ ਦੀਆਂ ਪਿਆਰ ਬੱਸ ਚੱਲ ਰਹੀਆਂ ਅਤੇ ਰੋਡਵੇਜ ਨੂੰ ਖੋਰਾ ਲਾ ਰਹੀਆਂ। ਜਿਹੜੀਆਂ ਇਹਦੇ ਵਿੱਚ ਹੋਰ ਕਹਿਣ ਵਾਲੀ ਗੱਲ ਆ, ਜਿਹੜੀਆਂ ਸਾਡੇ ਰੋਡਵੇਜ ਦੀਆਂ
ਹੂੰ ਹੂੰ
ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਬੱਸਾਂ ਇਹ ਬੰਦ ਹੋਣੀਆਂ ਚਾਹੀਦੀਆਂ, ਤਾਂ ਜੋ ਕਿ ਰੋਡਵੇਜ਼ ਨੂੰ ਇਹਨਾਂ ਬੰਦ ਬੱਸਾਂ ਨਾਲ ਮੁਨਾਫਾ ਹੋ ਸਕੇ। ਬਾਕੀ ਜਿਹੜੀਆਂ ਰੋਡਵੇਜ਼ ਦੀਆਂ ਵਰਕਸ਼ਾਪਾਂ ਦੀ ਹਾਲਤ ਆ ਬਹੁਤ ਹੀ ਮਾੜੀ ਅਤੇ ਘਟੀਆ ਹਾਲਤ ਵਿੱਚ ਆ, ਕਦੀ ਵੀ ਡਿੱਗ ਸਕਦੀਆਂ। ਇਹਨਾਂ ਦੀ ਪੱਟੀ ਡਿਪੂ ਦੀ ਜਿਹੜੀ ਹਾਲਤ ਹੈ, ਜਿੱਥੋਂ ਦਾ ਮੰਤਰੀ ਸਾਹਿਬ ਆ, ਸਾਡੇ ਮੰਤਰੀ ਸਾਹਿਬ ਆ, ਉੱਥੋਂ ਦੀ ਜਿਹੜੀ ਡਿਪੂ ਦੀ ਪੱਟੀ ਦੀ ਵਰਕਸ਼ਾਪ ਦੀ ਹਾਲਤ ਆ ਬਹੁਤ ਮਾੜੀ ਆ। ਕਦੇ ਉੱਥੇ ਜਾ ਕੇ ਤੁਸੀਂ ਦੇਖੋ, ਚੂਹੇ ਘੁੰਮਦੇ ਆ ਉੱਪਰ ਸ਼ੈੱਡਾਂ ਦੇ ਉੱਪਰ, ਸ਼ੈੱਡਾਂ ਹੈ ਨਹੀਂ ਗੀਆਂ, ਉੱਦਾਂ ਹੀ ਨੰਗੀ ਜਿਹੜੀ ਵਰਕਸ਼ਾਪ ਤੁਰੀ ਫਿਰਦੀ ਆ। ਅਸੀਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੂੰ ਸਾਡੀ ਅਪੀਲ ਆ ਕਿ ਜਿਹੜੀਆਂ ਬੱਸਾਂ ਬਜਟ ਵਿੱਚ ਰੱਖ ਕੇ ਜਿਹੜੀਆਂ ਬੱਸਾਂ ਰੋਡਵੇਜ਼ ਦੇ ਵਿੱਚ ਪਾਈਆਂ ਜਾਣ, ਤਾਂ ਜੋ ਕਿ ਜਿਹੜੇ ਕਰਮਚਾਰੀ ਆ ਤੇਤੀ ਸੌ ਦੀ ਇਹ ਬਣਾ ਕੇ ਬੈਠੇ ਆ, ਕਮੇਟੀ ਬਣਾਈ ਆ ਕਿ ਤੇਤੀ ਸੌ ਪੋਸਟਾਂ ਅਸੀਂ ਖਤਮ ਕਰਨੀਆਂ, ਅਸੀਂ ਉਹਦੀ ਵੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਕਿ ਉਹ ਤੇਤੀ ਸੌ ਪੋਸਟਾਂ ਜਿਹੜੀ ਕਮੇਟੀ ਨੇ ਬਣਾਈਆਂ, ਉਹ ਕਮੇਟੀ ਨੂੰ ਅਸੀਂ ਕਹਿੰਦੇ ਤੋੜ ਕੇ ਤੇ ਜਿਹੜੀਆਂ ਤੇਤੀ ਸੌ ਪੋਸਟਾਂ ਖਤਮ ਕਰਨ ਦੀ ਤਜਵੀਜ਼ ਬਣਾਈ ਜਾ ਰਹੀ ਹੈ, ਉਹ ਖਤਮ ਨਾ ਕੀਤੀਆਂ ਜਾਣ, ਸਗੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਕੇ ਰੋਡਵੇਜ਼ ਦੇ ਵਿੱਚ ਸੈਟਲ ਕੀਤਾ ਜਾਵੇ।
ਮੈਨੇਜਰ ਦੀ ਇੱਕ ਪੋਸਟ ਜਿਹੜੀ ਆ ਉਹਨੂੰ ਵਧਾ ਰਹੇ ਆ, ਜਿਹੜਾ ਥੱਲੇ ਵਾਲੇ ਕੰਮ ਕਰ ਰਹੇ ਬੰਦੇ ਆ ਉਹਨਾਂ ਦੀਆਂ ਪੋਸਟਾਂ ਨੂੰ ਸਰਕਾਰ ਕੱਟ ਲਾਉਣ ਜਾ ਰਹੀ ਹੈ। ਹਾਲਾਂਕਿ ਸਰਕਾਰ ਵਾਅਦਾ ਕਰਕੇ ਆਈ ਸੀ ਕਿ ਤੁਹਾਨੂੰ ਕੋਈ ਧਰਨਾ ਨਹੀਂ ਦੇਣਾ ਪਏਗਾ, ਗੱਡੀਆਂ ਨਵੀਆਂ ਪੈਣਗੀਆਂ, ਇਹ ਹੋਊਗਾ, ਭ੍ਰਿਸ਼ਟਾਚਾਰ ਖਤਮ ਹੋ ਜਾਊਗਾ। ਹੁਣ
ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਪੰਜਾਬ ਰੋਡਵੇਜ਼ ਬਿਲਕੁਲ ਖਤਮ ਹੋ ਰਹੀ ਹੈ, ਇਹਨੂੰ ਚਲਾਉਣ ਦੇ ਉਪਰਾਲੇ ਕੀਤੇ ਜਾਣ ਤੇ ਸੁਚਾਰੂ ਢੰਗ ਨਾਲ ਚਲਾਇਆ ਜਾਵੇ। ਅਸੀਂ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਤੇ ਨਾਲ ਜੋ ਸਾਡੇ ਅੱਗੇ ਪ੍ਰੋਗਰਾਮ ਹੈ ਉਹ ਵੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਹੁਣ ਤੱਕ ਉਹ ਨੌ ਨੌ ਦਸ ਦਸ ਸਾਲ ਹੋ ਚੁੱਕੇ, ਉਹਨਾਂ ਨੂੰ ਕੋਈ ਪੱਕਾ ਨਹੀਂ ਕੀਤਾ। ਜਿਹੜੇ ਸਾਡੇ ਠੇਕੇ ਦੇ ਮੁਲਾਜ਼ਮ ਸੀ, ਉਹ ਵੀ ਦੋ ਹਜ਼ਾਰ ਸੱਤ ਦੀ ਭਰਤੀ ਹੋਈ ਸੀ, ਉਹਦੇ ਵਿੱਚ ਉਹਨਾਂ ਨੂੰ ਅਠਾਰਾਂ ਵੀਹ ਵੀਹ ਸਾਲ ਹੋ ਗਏ ਆ, ਹੁਣ ਤੱਕ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਮਤਲਬ ਨੌ ਤਰੀਕ ਤੋਂ ਲੈ ਕੇ ਤੇ ਤੇਰਾਂ ਤਰੀਕ ਤੱਕ ਗੇਟ ਰੈਲੀਆਂ ਕਰਾਂਗੇ ਤੇ ਦੋ ਤਰੀਕ ਨੂੰ ਅਸੀਂ ਇੱਕ ਆਪਣੀ ਸਾਰੇ ਡਿਪੂਆਂ ਗੇਟ ਰੈਲੀ ਕਰਕੇ ਤੇ ਚਾਰ ਤਰੀਕ ਨੂੰ ਪੱਟੀ ਵਿਖੇ ਮੰਤਰੀ ਦੇ ਇਹਨਾਂ ਲਗਭਗ ਸਮਾਂ ਹੋ ਗਿਆ ਇਹਨਾਂ ਨੂੰ। ਇਹਨਾਂ ਨੇ ਨਾ ਤਾਂ ਅੱਜ ਤੱਕ ਕੋਈ ਸਾਡੇ ਪੰਜਾਬ ਰੋਡਵੇਜ਼ ਪੱਕੀ ਭਰਤੀ ਕੀਤੀ ਤੇ ਨਾ ਹੀ ਪੰਜਾਬ ਰੋਡਵੇਜ਼ ਕੋਈ ਨਵੀਂ ਬੱਸ ਪਾਈ ਗਈ। ਅਸੀਂ ਇਲੈਕਸ਼ਨ ਕਮੇਟੀ ਵੱਲੋਂ ਆਪਣੇ ਮੰਗ ਪੱਤਰ ਦੇ ਦੇ ਕੇ
ਕਿ ਭ੍ਰਿਸ਼ਟਾਚਾਰ ਖਤਮ ਹੋ ਗਿਆ, ਲੇਕਿਨ ਪੰਜਾਬ ਰੋਡਵੇਜ਼ ਵੀ ਭ੍ਰਿਸ਼ਟਾਚਾਰ ਵਧਿਆ, ਇਹ 'ਚ ਘਟਿਆ ਨਹੀਂ ਹੈ, ਇਹ 'ਚ ਵਧਿਆ। ਪ੍ਰਮੋਸ਼ਨਾਂ ਜਿਹੜੀਆਂ ਦੇਖੋ, ਸਾਡੀਆਂ ਪ੍ਰਮੋਸ਼ਨਾਂ ਜਿਹੜੀਆਂ ਸਾਡੇ ਕੋਲ ਤਕਰੀਬਨ ਇੱਕ ਸੌ ਅੱਸੀ ਤੋਂ ਉੱਪਰ ਪੋਸਟਾਂ ਇੰਸਪੈਕਟਰ ਦੀਆਂ ਖਾਲੀ ਨੇ, ਉਹ ਪ੍ਰਮੋਸ਼ਨਾਂ ਜਿਹੜੀਆਂ
ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ। ਅੱਗੇ ਸਰਕਾਰਾਂ ਜੋ ਆਈਆਂ, ਉਹਨਾਂ ਸਰਕਾਰਾਂ ਨੇ ਪੰਜਾਬ ਰੋਡਵੇਜ਼ ਨੂੰ ਕੁਝ ਵਾਧੇ 'ਚ ਵੀ ਲਿਆਂਦਾ ਅਤੇ ਘਾਟੇ ਵਿੱਚ ਵੀ, ਪਰ ਜਿਹੜੀ ਹੁਣ ਇਹ ਸਰਕਾਰ ਆਈ ਹੈ।